ਦੇਖਣ ਵਾਲੇ ਦੱਸੋ ਤੁਸੀਂ ਵੀ ਸੋਹਣੇ ਲੱਗਦੇ ਆ ਨਾ ਐ ਖੜੇ ਟਰੱਕ ਗੱਡੇ ਰੰਗ। ਪਰਫਿਊਮ ਇਹ ਓਰੀਜਨਲ ਕਹਿ ਕੇ ਵੇਚਦੇ ਹੁੰਦੇ ਆ, ਉਹ ਹੁੰਦੇ ਦੂਜੇ ਹੀ ਆ, ਕਹਿੰਦੇ ਆ ਸਾਡੇ ਕੋਲ ਚੋਰੀ ਦੇ ਆਏ ਆ। ਜਿਵੇਂ ਤੇ ਆ ਕੁਛ ਨਹੀਂ ਸੀ ਹੁੰਦਾ, ਤੇ ਆ ਬਿਲਡਿੰਗ ਜਿਹੜੀ ਆ ਚਿੱਟੀ ਜੀ, ਇਹ ਸਾਲ ਵਾਲਾ ਮਹੀਨੇ ਵੀਹ ਦਿਨਾਂ 'ਚ ਹੀ ਖੜੀ ਕਰਤੀ ਆ ਇਹਨਾਂ ਨੇ। ਲੌਕ ਲਾਤੇ। ਉਹ ਸਕੀਮ ਦੱਸਿਆ ਇਹਨਾਂ ਨੇ ਕੀ ਕੀਤੀ ਆ, ਐਡੇ ਛੱਲਾ ਵੀ ਬੰਦਾ ਭੁਲੇਖੇ ਨਾਲ ਗੈਸ ਕਿੱਦਾਂ ਛੱਡੀਆਂ, ਛੇ ਰਹਿ ਗਈਆਂ। ਇਹਦੇ ਚ ਆ ਦੇਖੋ ਇਦਾਂ ਦੇ ਆ ਨਿੱਕੇ ਨਿੱਕੇ ਮਸ਼ਰੂਮ ਆ। ਇਹ ਰਾਤ ਨੂੰ ਇੱਥੇ ਜੇ ਕਈ ਵਾਰੀ ਲੰਘਦੇ ਆ ਨਾ, ਬੜੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ, ਜਗਮਗ ਜਗਮਗ ਕਰਦੀਆਂ ਸਾਰੀਆਂ। ਉਦੋਂ ਐ ਹੁੰਦਾ ਕਿ ਯਾਰ ਆ ਨਾ ਜਮਾ ਇੱਕੇ ਦਮ ਹੀ ਬ੍ਰੇਕ ਪੈ ਗਿਆ, ਉਧਰੋਂ ਦਾ ਮੋੜ ਸੀਗਾ ਨਾ ਮੇਰੇ ਮੂਹਰੇ। ਆ ਵੀ ਪੀਟਰ ਆ ਤੇ ਘਾਹ ਆਉਂਦਾ ਫਕਾਰੇ ਮਾਰਦਾ ਤੇ ਗੂੰਜਦਾ ਨਾ। ਹਾਂ, ਇਹ ਨੱਬੇ ਦਾ ਡਾਊਨ ਹਿੱਲ ਹੀ ਬੜੀ ਤਕੜੀ ਅਖਣੀ ਯਾਰ, ਆ ਆਏ ਨਹੀਂ ਕਦੇ। ਤੇ ਸਾਰੇ ਜਾਣੇ ਕਰੋ ਸਬਸਕ੍ਰਾਈਬ ਆਪਣਾ ਚੈਨਲ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। YouTube ਤੇ ਤੇ Facebook ਤੇ ਹਨਾ, ਤੇ Insta, TikTok ਸਾਰੇ ਕਿਤੇ ਸੇਮ ਹੀ ਆ ਨਾਮ, ਕੱਲਾ ਆਪਣਾ ਉੱਤੇ Snapchat ਤੇ ਡਿਫਰੈਂਟ ਆ, ਉੱਤੇ ਸੀਰਾ ਸਿੱਧੂ ਦੋ ਹਜ਼ਾਰ ਉੱਨੀ ਆਗਾ। ਬਾਹਰ ਚਾਤੀ ਚਾਰ ਵੀਹ ਕੁ ਹੋਏ ਆ ਜੇ। ਰਾਤ ਸਾਰੀ ਰਾਤ ਨੀਂਦ ਹੀ ਨਹੀਂ ਆਈ ਕੰਜਰ ਦੀ, ਹੁਣ ਆਉਣ ਲੱਗੇ ਸੀ। ਹੁਣ ਮੈਂ ਚੱਲ ਚੱਲਦੇ ਆ, ਸਟਾਰਟ ਕਰ ਦਈਏ ਟਰੱਕ, ਲਊਗਾ ਵੀਹ ਕੁ ਮਿੰਟ ਅੱਧਾ ਘੰਟਾ ਗਰਮ ਹੋਣ ਨੂੰ। ਹੋ ਜਾ ਹੋ ਜਾ, ਹੋ ਗਿਆ। ਮੈਂ ਪੰਜ ਮਿੰਟ ਲੱਗਣੇ ਆ ਲੋਕੇਸ਼ਨ ਤੇ ਲੋਕੇਸ਼ਨ ਤੇ ਪਹੁੰਚਣ ਲੱਗਿਆ। ਚਲੋ ਮੈਂ ਇੱਥੇ ਆ ਸਿਕਿਉਰਿਟੀ ਤੇ ਪਹੁੰਚ ਗਏ ਆ। ਬਾ ਇੱਥੇ ਪੇਪਰ ਦੇ ਕੇ ਦੱਸ ਦੇਣਗੇ, ਜਾਂ ਤਾਂ ਡੌਗ ਵੀ ਦੇ ਦੇਣਗੇ ਕਿਹੜੀ ਤੇ ਲਾਉਣਾ ਕਰਨਾ। ਉਹ ਆਉਂਦਾ ਪੇਪਰ ਫੜਨ, ਨਾਲੇ ਉਹ ਸੀਲ ਸੂਲ ਚੈੱਕ ਕਰ ਜੂਗਾ। ਪੇਪਰ ਲੈ ਗਿਆ ਕੇਰਾਂ ਫੜ ਕੇ। ਹੁਣ ਪਤਾ ਨਹੀਂ ਆ ਉਹਦੇ ਸੀ ਕਿ ਕਿਹੜੇ ਆ। ਅਗਲੀ ਡਿਲੀਵਰੀ ਅਗਲੀ ਡਿਲੀਵਰੀ ਲੋਕੇਸ਼ਨ ਹੈਗੀ ਇੱਕ ਸੌ ਛੱਤੀ ਕਿਲੋਮੀਟਰ, ਉਹਦਾ ਬਾਰਾਂ ਵਜੇ ਦਾ ਟਾਈਮ ਆ। ਤੇ ਇੱਥੇ ਹੁਣ ਮੰਨ ਲਓ ਪੰਜ ਵੱਜ ਗਏ ਆ। ਇਹ ਦੇਖੋ ਕਿੰਨੇ ਟਾਈਮ 'ਚ ਵਿਹਲੇ ਕਰਦੇ ਆ, ਡੇਢ ਘੰਟਾ ਲੱਗ ਹੀ ਜਾਣਾ ਕਿਉਂਕਿ ਕਈ ਰਸ਼ ਆਵਰ ਵਗੈਰਾ ਮਿਲ ਜਾਂਦਾ। ਬਾਈ ਨਾ ਇੱਥੇ ਬਾਹਲਾ ਟਾਈਮ ਲਵਾ ਦੇਣ, ਹੋਰ ਉਹਦਾ ਲੇਟ ਕਰਾ ਦੇਣ ਸਾਲੇ। ਬਾਕੀ ਮਰਜ਼ੀ ਆ ਇਹਨਾਂ ਦੀ। ਮੈਂ ਤਾਂ ਸੁੱਤਾ ਵੀ ਨਹੀਂ ਸਾਰੀ ਰਾਤ, ਨੀਂਦ ਹੀ ਨਹੀਂ ਆਈ। ਪਤਾ ਨਹੀਂ ਇਹ ਫਿਕਰ ਸੀਗਾ ਵੀ ਸੁਬਾਹ ਅਰਲੀ ਉੱਠਣਾ ਹਨਾ, ਕਿਉਂਕਿ ਸਾਢੇ ਤਿੰਨ ਚਾਰ ਵਜੇ ਉੱਠ ਖੜਿਆ ਫਿਰ ਮੈਂ, ਅਣੀ ਉਹ ਚੱਕਰ 'ਚ ਨੀਂਦ ਨਹੀਂ ਆਈ। ਹੁਣ ਇੱਥੇ ਨਹੀਂ ਦੋ ਘੰਟੇ ਇਹਨਾਂ ਨੇ ਜੇ ਦੋ ਤਿੰਨ ਵੀ ਲਾਏ ਉਹ ਸੌਂ ਲਾਂਗੇ। ਇਹ ਕਾਲ ਕਰ ਦਿੰਦੇ ਹੁੰਦੇ ਜਦੋਂ ਡਿਲੀਵਰੀ ਹੋ ਜੇ ਨਾ, ਵੀ ਪੇਪਰ ਲੈ ਜਾਓ। ਚੱਲ ਅੰਦਰ ਜਾ ਕੇ ਆਈਏ। ਦੋ ਸੌ ਪੰਦਰਾਂ ਨੰਬਰ ਡੌਗ ਮਿਲੀ ਆ ਆਪਾਂ ਨੂੰ, ਇਹਦੇ ਨਾਲ ਮਿਲੀ ਆ ਜਮਾ।
ਆ ਵੀ ਖਾਲੀ ਪਈ ਸੀ ਉਹ ਚੌਦਾਂ ਵੀ। ਮੈਂ ਪੇਪਰ ਫੜਾਇਆ ਅੱਗੇ ਅੰਦਰ, ਨੰਬਰ ਵਗੈਰਾ ਲਿਖਤਾ ਹੈ ਤੇ ਕਾਲ ਕਰ ਦੇਣਗੇ ਜੋ ਡਨ ਹੋ ਗਿਆ। ਮੈਂ ਖੜਿਆ ਨਾ ਪੀਟਰ, ਇਹ ਦੇਖ ਲਾ ਨਾ, ਯੂ ਐਸ ਏ ਵਾਲਾ ਕੋਈ ਵੀ ਬੰਦਾ ਟਰੱਕ ਨਹੀਂ ਬੰਦ ਰੱਖਦੇ ਮੇਰੇ ਹਿਸਾਬ ਨਾਲ। ਇਹਨਾਂ ਨੂੰ ਪਤਾ ਹੀ ਨਹੀਂ, ਬੰਕ ਹੀਟ ਹੂਟ ਇਹਨਾਂ ਦੇ ਲੱਗੀ ਨਹੀਂ ਹੁੰਦੀ। ਸਾਡੇ ਕੈਨੇਡਾ ਵਾਲਿਆਂ ਦੇ ਬੰਦ ਹੀ ਮਿਲਣਗੇ ਤੁਹਾਨੂੰ। ਚੱਲ ਭਰਾਵਾ, ਕੀ ਗੇੜੇ ਜੇ ਖਵਾਈ ਜਾਂਦਾ। ਬਾਥਰੂਮ ਨਾ ਅੱਗੇ ਇਹਨਾਂ ਦੇ ਖੁੱਲੇ ਹੁੰਦੇ ਸੀ, ਹੁਣ ਲੌਕ ਲਾਤੇ। ਉਹ ਸਕੀਮ ਦੱਸਿਆ ਇਹਨਾਂ ਨੇ ਕੀ ਕੀਤੀ ਆ? ਐਡੇ ਛੱਲਾ ਵੀ ਬੰਦਾ ਭੁਲੇਖੇ ਨਾਲ ਘਰੇ ਵੀ ਨਾ ਲੈ ਜੇ। ਆ ਚਾਬੀ ਆ ਵਾਸ਼ਰੂਮ ਦੀ ਤੇ ਆ ਛੱਲਾ ਪਾਇਆ ਹੋਇਆ ਇਹਦੇ ਚ। ਵਾਓ, ਵੀ ਘਰੇ ਵੀ ਨਾ ਲੈ ਜੇ ਬੰਦਾ ਭੁਲੇਖੇ ਨਾਲ ਵੀ ਟਰੱਕ ਟਰੁੱਕ ਚ ਐ ਫੜਾ ਕੇ ਜਾਣੀ ਪਊ। ਇੰਨਾ ਚਿਰ ਹੋ ਗਿਆ ਇੱਥੇ ਆਉਂਦਿਆਂ ਨੂੰ, ਅੱਗੇ ਕਦੇ ਨਹੀਂ ਸੀ ਐ ਲੌਕ ਲੂਕ ਲੱਗੇ ਹੋਏ ਹੁੰਦੇ, ਅੱਜ ਹੀ ਲਾਇਆ ਪਿਆਗਾ ਲੌਕ ਲਾ ਕੇ। ਛੱਲਾ ਵੀ ਦੇਖੋ ਕਾਹਦਾ ਬਣਾਇਆ ਕੰਜਰ ਦੇ ਨੇ, ਅੱਧਾ ਕਹੀ ਦਾ ਪਾਹਾ ਉਹਦੇ ਚ ਪਾਇਆ ਪਿਆ। ਆਹ ਬੇਟੇ ਮੌਜ ਕਰਦੀ। ਤੇ ਆਹ ਜਦੋਂ ਮੈਂ ਪਹਿਲਾਂ ਆਇਆ ਹਨਾ ਇੰਡੀਆ ਜਾਣ ਤੋਂ, ਇੱਥੇ ਆ ਹੈ ਨਹੀਂ ਸੀ ਆ ਬਿਲਡਿੰਗ, ਤੇ ਦੋ ਮਹੀਨੇ ਹਿਸਾਬ ਲਾ ਲਓ ਕਿੱਡੀ ਬਿਲਡਿੰਗ ਖੜੀ ਕਰਤੀ ਆ। ਉਹੀ ਗੱਲ, ਇਹਨਾਂ ਨੇ ਕਿਹੜਾ ਇੱਟਾਂ ਲਾਉਣੀਆਂ ਬਈ, ਇਹ ਬਸ ਉਹਦੀ ਆ ਗਈ ਉਹ ਆਪਣਾ ਲੋਹੇ ਦਾ ਫਰੇਮ ਜਿਹਾ ਬਣਾ ਕੇ ਤੇ ਉੱਤੇ ਦੂਜਾ ਸਿਸਟਮ ਕੀਤਾ ਹੋਇਆ ਹੈਗਾ ਚਾਦਰਾਂ ਵਾਲਾ। ਤੇ ਐਡੀਆਂ ਨੇ ਬਿਲਡਿੰਗਾਂ ਉਵੇਂ ਹੀ ਖੜੀਆਂ, ਇਹ ਜੇ ਇੱਟਾਂ ਲਾਉਣੀਆਂ ਹੁਣ ਨਾਲ ਇੱਟ ਕਿੰਨੀ ਖਾਓ ਤੋਂ ਨਾਲ ਟਾਈਮ ਕਿੰਨਾ ਲੱਗੇ। ਬਸ ਲੋਹੇ ਦੇ ਫਰੇਮ ਜਿਹੇ ਬਣਾ ਕੇ ਚੱਕ ਦਿੰਦੇ ਆ ਕੰਮ ਇਹ, ਤਾਂ ਹੀ ਇੰਨੀ ਛੇਤੀ ਬਿਲਡਿੰਗ ਬਣਾ ਦਿੰਦੇ ਆ। ਹਵਾ ਵੀ ਬੜੀ ਠੰਡੀ ਚੱਲ ਪਈ ਆ, ਕਿਸੇ ਪਾਸੇ ਸਨੋ ਸਨਾ ਪਈ ਲੱਗਦੀ ਆ ਚੰਗੀ। ਚੱਲੀਏ। ਲੈ ਪਰਦੇ ਪੁਰਦੇ ਲਾਤੇ ਆ ਤੇ ਹੀਟ ਕਰ ਦਗੇ ਆਉਣ। ਉਹ ਹੋ ਜਾ, ਕਿੰਨੇ ਤੇ ਕਰਦੇ? ਕੈਮਰੇ 'ਚ ਤਾਂ ਦਿੰਦੀ ਨਹੀਂ ਹੋਣੀ। ਹੁਣ ਜਿਵੇਂ ਨਾ ਚੁਰਾਸੀ ਕਿਤੇ ਚਲਾਉਣਾ ਹੁੰਦਾ, ਮੈਂ ਕੇਰਾਂ ਨੱਬੇ ਕਿਤੇ ਕਰਕੇ ਛੱਡ ਦੇਣੀ ਆ, ਜੇ ਚੱਲ ਪਈ ਹਨਾ ਤੇ ਉਦੋਂ ਘਟਾ ਦਾਂਗੇ। ਕੇਰਾਂ ਹੀਟ ਜੀ ਫੁੱਲ ਫੜ ਜੂ, ਮੁੜ ਮੁੜ ਕੇ ਮੱਠੀ ਮੱਠੀ ਚੱਲੀ ਜਾਊ। ਠੀਕ ਆ, ਕੇਰਾਂ ਲੱਗਿਆ ਸੌਣ ਤੇ ਦੁਬਾਰੇ ਉੱਠਦੇ ਆ ਆਪਾਂ ਜਦੋਂ ਇਹਨਾਂ ਦੀ ਕਾਲ ਆਈ। ਹਾਂਜੀ ਸੰਗਤੇ, ਆ ਜਾਓ ਫਿਰ ਚਾਹ ਪਿਆਈਏ ਸਾਨੂੰ, ਤੇ ਨਾਲ ਉਬਲਣੇ ਧਰਤੇ ਆਪਾਂ ਆਂਡੇ। ਅੱਠ ਵੱਜ ਕੇ ਗਿਆਰਾਂ ਮਿੰਟ ਹੋ ਗਏ ਆ। ਹੁਣ ਕਾਲ ਆਈ ਇਹਨਾਂ ਦੀ ਜਾ ਕੇ, ਹੋ ਗਿਆ ਕਾਲ ਆਈ ਨੂੰ ਅੱਧਾ ਘੰਟਾ ਵੀਹ ਮਿੰਟ, ਵੀ ਪੇਪਰ ਫੜ ਲਿਓ। ਹੁਣ ਮੈਂ ਮੈਂ ਕਿਹਾ ਵੀ ਚਾਹ ਚੂ ਬਣਾ ਕੇ ਜਾਣਾ ਉਧਰ ਨੂੰ ਪੇਪਰ ਫੜਨ, ਫਿਰ ਨਿਕਲਦੇ ਆ ਬਸ। ਮੈਂ ਦੂਜੀ ਡਿਲੀਵਰੀ ਵਾਲੇ ਦੇਖੋ ਕਿੰਨਾ ਕੁ ਟਾਈਮ ਲਾਉਂਦੇ ਆ, ਉਧਰ ਨੂੰ ਚੱਲਦੇ ਆ।
ਆਹ ਸੀ ਮੈਂ ਉਦੋਂ ਹਨੇਰੇ 'ਚ ਦਿਖਾਉਂਦਾ। ਇਹ ਜਦੋਂ ਮੈਂ ਪਹਿਲਾਂ ਆਇਆ ਨਾ ਇੰਡੀਆ ਜਾਣ ਤੋਂ ਦੋ ਢਾਈ ਮਹੀਨੇ ਹੀ ਹੋਏ ਹੋਣਗੇ, ਤੇ ਉਦੋਂ ਇੱਥੇ ਆ ਕੁਛ ਨਹੀਂ ਸੀ ਹੁੰਦਾ। ਤੇ ਆਹ ਬਿਲਡਿੰਗ ਜਿਹੜੀ ਆ ਚਿੱਟੀ ਜੀ, ਇਹ ਸਾਲ ਵਾਲਾ ਮਹੀਨੇ ਵੀਹ ਦਿਨਾਂ 'ਚ ਹੀ ਖੜੀ ਕਰਤੀ ਆ ਇਹਨਾਂ ਨੇ। ਪੇਪਰ ਮਿਲ ਗਏ ਆਪਣੇ, ਆਲ ਗੁੱਡ ਆ। ਕਈ ਵਾਰੀ ਨਾ ਇੱਥੇ ਸਕਿੱਡਾਂ ਸਕੁੱਡਾਂ ਕੈਂਸਲ ਕਰ ਦਿੰਦੇ ਹੁੰਦੇ ਆ, ਫੇਰ ਟਾਈਮ ਬਹੁਤ ਖਰਾਬ ਹੁੰਦਾ। ਯਾਰ ਆਪਣੀ ਬਚਤ ਰਹਿ ਗਈ, ਸਾਰਾ ਕੁਝ ਸਹੀ ਆ। ਔਖੇ ਹੋ ਗਏ ਮੇਰੇ ਨਾਲ, ਕਹਿੰਦੇ ਤੂੰ ਆਇਆ ਨਹੀਂ, ਕਾਲ ਕਰੀ। ਤੇ ਮੈਂ ਕਿਹਾ ਅਸੀਂ ਚਾਹ ਚੂ ਬਣਾ ਕੇ ਫੇਰ ਹੀ ਆਉਂਗਾ ਕਿ ਪਹਿਲਾਂ ਹੀ ਆ ਜਾ ਮੈਂ। ਆਦੇ ਮੀਆਂ ਬੀਬੀ ਚਲਾਉਂਦੇ ਆ, ਗੋਰਾ ਗੋਰੀ ਦੋਨੇ। ਅੱਜ ਕੱਲ ਤਾਂ ਖੈਰ ਆਪਣੇ ਵੀ ਬਹੁਤ ਹੋ ਗਈ ਆ ਜਨਤਾ। ਆ ਖੜਾ ਆਪਣਾ, ਬਸ ਚੱਲ ਗਏ। ਦੂਜੀ ਇੱਕ ਸੌ ਤੀਹ ਤੀਹ ਕੁ ਕਿਲੋਮੀਟਰ ਆ, ਉਹੀ ਘੰਟਾ ਡੇਢ ਘੰਟਾ ਲੱਗੂਗਾ ਦੂਜੀ ਡਿਲੀਵਰੀ ਤੇ। ਇਹ ਕਈ ਤਾਂ ਵਾਲਮਾਰਟ ਵਾਲੇ ਅਨਹੁੱਕ ਹੀ ਕਰਾ ਦਿੰਦੇ ਆ, ਇਹ ਕਹਿੰਦੇ ਹੁੰਦੇ ਕੱਲੀ ਰੈੱਡ ਏਅਰ ਲਾਈਨ ਲਾ ਲਓ। ਫੁੱਲ ਟ੍ਰੇਲਰ ਭਰਿਆ ਹੋਇਆ ਸੀ ਹਨਾ, ਇਹਨਾਂ ਨੇ ਪਤਾ ਕੈਸ ਕਿੱਦਾਂ ਛੱਡੀਆਂ, ਛੇ ਰਹਿ ਗਈਆਂ। ਇਹਦੇ ਚ ਆ ਦੇਖੋ ਇਦਾਂ ਦੇ ਆ ਨਿੱਕੇ ਨਿੱਕੇ ਮਸ਼ਰੂਮ ਆ। ਆਹ ਵਾਲੇ ਇਹਦੇ ਚ ਵੀ ਨਿੱਕੇ ਆ, ਇਹਦੇ ਚ ਵੀ ਹੈਗੇ ਨਿੱਕੇ ਹੀ ਆ। ਬਸ ਛੇ ਸਕਿੱਡਾਂ ਦੇ ਆ। ਦੇਖੋ ਸਾਰਾ ਟ੍ਰੇਲਰ ਇੱਥੇ ਹੀ ਖਾਲੀ ਹੋ ਗਿਆ। ਬਾ ਇਹ ਗਾਂਹ ਵਾਲਿਆਂ ਦਾ ਗਾ, ਲਾਉਣ ਤੇ ਪਤਾ ਨਹੀਂ ਉਹ ਕਿੰਨਾ ਕੁ ਟਾਈਮ ਲਾਉਣਗੇ, ਹੈ ਤਾਂ ਭੋਰਾ ਹੀ ਲੋਡ ਆ। ਵੱਧ ਤਾਂ ਨਹੀਂ ਲਾ ਲਿਆ ਯਾਰ ਇੰਨਾ ਥੋੜਾ ਉਹਨਾਂ ਦਾ, ਬਾਕੀ ਕਿੰਨਾ ਰਹਿ ਗਿਆ ਹਨਾ। ਆਹ ਦੇਖੋ ਉਹ ਜਮਾਂ ਹੀ ਭੋਰਾ ਕਾ। ਦੇਖੋ ਤੇ ਐਕਸਲ ਵੀ ਮੂੰਹ ਕਰਕੇ ਆਹ ਡੋਰ ਤੇ ਹੀ ਲਾਇਆ ਆਪਾਂ। ਆਹ ਹੁੰਦੀ ਦੀਆਂ ਬਿਲਡਿੰਗਾਂ, ਇਹ ਰਾਤ ਨੂੰ ਇੱਥੇ ਜੇ ਕਈ ਵਾਰੀ ਲੰਘਦੇ ਨਾ, ਬੜੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ, ਜਗਮਗ ਜਗਮਗ ਕਰਦੀਆਂ ਸਾਰੀਆਂ ਉਦੋਂ। ਇਹ ਜਮਾ ਇੱਥੇ ਡਿਲੀਵਰੀ ਕਰਨੀ ਰਹਿ ਗਈ ਨੌਂ ਕਿਲੋਮੀਟਰ ਨਾ, ਉੱਥੇ ਆਈ ਪੈਂਤੀ ਤੇ ਬੈਸਟ। ਰਸ਼ ਵੀ ਆਗਾ, ਰਸ਼ ਪੈ ਗਿਆ ਰੇ ਰਸ਼। ਮੁੜਨਾ ਹੀ ਆ ਉਹ ਮੈਂ ਤਾਂ ਇੱਧਰ ਸੱਚ। ਐ ਹੁੰਦਾ ਕਿ ਯਾਰ ਆ ਨਾ ਜਮਾ ਇੱਕੇ ਦਮ ਹੀ ਬ੍ਰੇਕ ਪੈ ਗਿਆ। ਉਧਰੋਂ ਦਾ ਮੋੜ ਸੀਗਾ ਨਾ ਮੇਰੇ ਮੂਹਰੇ, ਇੱਕੇ ਦਮ ਹੀ ਐ ਬ੍ਰੇਕ ਪੈ ਗਿਆ ਰਸ਼ ਆਵਰ ਚ। ਮਸਾਂ ਰੋਕਿਆ ਫੋਰ ਵੇ ਫਲੈਸ਼ਰ ਔਨ ਕਰਕੇ ਨਾ, ਮਗਰਲਾ ਵੀ ਨਾ ਲਿਆ ਕੇ ਠੋਕ ਦੇ ਪਿੱਛੇ। ਇੱਥੇ ਇੰਨਾ ਕੁ ਮਿਲਦਾ ਹੀ ਹੁੰਦਾਗਾ। ਚੈੱਕ ਇਨ ਤਾਂ ਕਰਾ ਲਿਆ ਇਹਨੇ, ਮਾਰ ਕਹਿੰਦਾ ਉਧਰ ਹੀ ਲੈ ਜਾ ਟਰੱਕ ਨੂੰ, ਕਹਿੰਦਾ ਇੱਥੇ ਰੋਡ ਬਲੌਕ ਹੋਊਗੀ। ਉਹ ਕੰਜਰ ਦਾ ਨਾ ਪਿੱਛੇ ਲਾਈ ਆਉਂਦਾ ਵੀ ਤੂੰ ਨਿਕਾਲਾ ਸਾਈਡ ਥਾਣੀ।
ਲੰਘ ਜਾ। ਇਹਨੇ ਨੰਬਰ ਲੈ ਲਿਆ, ਕਹਿੰਦਾ ਮੈਂ ਕਾਲ ਕਰਦਾ ਹਾਂ ਡੋਰ ਵਿਹਲਾ ਹੋਇਆ। ਮੈਂ ਕਰਦੀ ਭਰਾ, ਕਿਉਂਕਿ ਮੈਂ ਪਹੁੰਚ ਗਿਆ ਸਾਢੇ ਦਸ, ਡਿਲੀਵਰੀ ਦਾ ਟਾਈਮ ਤਾਂ ਹੈਗਾ ਬਾਰਾਂ ਦਾ, ਤਾਂ ਕਰਕੇ ਮੈਨੂੰ ਲੱਗਦਾ ਟਾਈਮ ਲਵਾਊਗਾ ਹਜੇ। ਲੋਡ ਪਿਕਅਪ ਵਾਲਾ ਵੀ ਚੇਂਜ ਹੋ ਗਿਆ, ਪਹਿਲਾਂ ਤਾਂ ਲੋਡ ਲੋਡਰ ਟ੍ਰੇਲਰ ਚੱਕਣਾ ਸੀ, ਹੁਣ ਲੋਡ ਕਰਾਉਣਾ ਪੈਣਾ। ਚੱਲ ਚੱਲ ਬੈਕ, ਕਿਉਂਕਿ ਨਾ ਇੱਧਰ ਦੋ ਟਰੱਕ ਖੜੇ ਆ, ਮਾਲਾ ਇੱਧਰ ਨੂੰ ਵੀ ਨਹੀਂ ਕਰ ਸਕਦੇ। ਆਹ ਦੇਖ, ਇੱਕ ਆਹ ਖੜਾ, ਇੱਕ ਇਹਦੇ ਮਗਰ ਆ। ਦੇਖੀ ਭਰਾਵਾ, ਕਿਤੇ ਸ਼ੀਸ਼ਾ ਆਪਦਾ ਹੀ ਨਾ ਭੰਨ ਲਗੇ। ਪਿਆਰ ਸੇ ਪਿਆਰ ਸੇ। ਮੈਂ ਉਹਨੂੰ ਪਿੱਛੇ ਨਾ ਆ ਜੇ ਕੋਈ ਟਰੱਕ। ਜਾਂ ਮੂਹਰੋਂ ਆ ਗਿਆ, ਉਧਰ ਦੀ ਨਿਕਾਲਾ ਭਰਾਵਾ। ਅਸੀਂ ਤਾਂ ਇੱਥੇ ਪਾਰਕਿੰਗ ਲਾਉਣੇ ਆ ਇਹਨੂੰ। ਇੱਥੇ ਮੈਂ ਬਹੁਤ ਟਾਈਮ ਪਹਿਲਾਂ ਆਇਆ, ਮੈਨੂੰ ਲੱਗਦਾ ਦੋ ਤਿੰਨ ਸਾਲ ਪਹਿਲਾਂ। ਉਦੋਂ ਸਿੱਧਾ ਆ ਕੇ ਇੱਥੇ ਹੀ ਸਲੀਪ ਪਾਈ ਦੀ ਹੁੰਦੀ ਸੀ। ਉਹ ਆਲੂਆਂ ਦਾ ਲੋਡ ਹੁੰਦਾ ਸੀ, ਇਹ ਮਸ਼ਰੂਮ ਆ ਹਨਾ, ਉਹ ਉਹਦੀ ਸਲੀਪ ਇੱਥੇ ਹੀ ਪੈਂਦੀ ਹੁੰਦੀ ਸੀ। ਉਦੋਂ ਜ਼ਿਆਦਾ ਆਹ ਡੌਕ ਤੇ ਲਾਉਂਦੇ ਹੁੰਦੇ, ਜਿੱਥੇ ਆਹ ਨੀ ਟ੍ਰੇਲਰ ਖੜਾ, ਇੱਥੇ ਲਾਏ ਆ ਉਦੋਂ। ਹੁਣ ਬਸ ਵੇਟ ਹੀ ਕਰਦੇ ਆ ਇਹਦੀ, ਕਦੋਂ ਕੁ ਬਾਜ ਮਾਰਦਾ। ਮੈਂ ਤਾਂ ਇਹ ਲੋਟ ਜੇ ਕਰਕੇ ਟਰੱਕ ਲਾਈ ਜਾਂਦਾ ਸੀ ਵੀ ਇਹਨੂੰ ਥਾਂ ਬਣਾ ਦਿੰਦਾ ਸੀ ਮੂਹਰਲੇ ਨੂੰ। ਚੱਲ ਉਹਦੀ ਵਾਹਵਾ ਕਾਲ ਹੀ ਆ ਗਈ ਉਹਨਾਂ ਦੀ, ਕਹਿੰਦੇ ਲਾ ਦਿਓ ਬੈਕ ਕਰਕੇ।
Turn left at the stop sign.
ਮੈਂ ਠੀਕ ਆ, ਮੈਂ ਤਾਂ ਇਹਨੂੰ ਥਾਂ ਬਣਾ ਕੇ ਦੇਈ ਜਾਂਦਾ ਸੀ, ਕਿਉਂਕਿ ਇਹ ਮੇਰੇ ਆਖੇ ਲੱਗ ਗਿਆ ਸੀ ਨਾ। ਮੈਂ ਚੱਲ ਬਣਾ ਦਈਏ ਥਾਂ। ਡੋਰ ਅਠਾਰਾਂ ਅਠਾਰਾਂ ਕਿੱਥੇ ਆ?
When possible, make a U-turn, then take the third left.
ਆ ਸੀਗਾ, ਆ ਵਾਲਵੋ ਦੇ ਨਾਲ ਲਾਉਣਾ ਇਹਦੇ ਜਮਾ। ਆਹ ਵਾਲੇ ਡੋਰ ਤੇ
Turn left at the stop sign.
ਇਹਨਾਂ ਦੇ ਨਾਲ ਲਾਈਟ ਲੂਟ ਨਹੀਂ ਲੱਗੀ ਵੀ ਕਿਸੇ ਵੀ ਡੌਕ ਤੇ, ਵੀ ਸਾਨੂੰ ਪਤਾ ਲੱਗ ਜੇ ਡਨ ਹੋ ਗਿਆ ਕਿ ਨਹੀਂ।
ਆ ਫਿਰਦੇ ਆ, ਦੇਖੋ ਕਿੰਨਾ ਟਾਈਮ ਲਾਉਂਦੇ ਆ। ਉਹਨੇ ਆਪਾਂ ਲੈਨੇ ਆ ਪੰਗੇ ਕੈਮਰਾ ਕੂਮਰਾ ਸੈੱਟ ਕਰਨ ਨੂੰ। ਆਹ ਦੇਖੋ ਇੱਥੇ ਕੀਤਾ ਆ ਯਾਰ, ਪੱਟਣਾ ਪੈ ਗਿਆ ਵਿੱਚ। ਆ ਨਾ ਉਹ ਡਬਲ ਟੇਪ ਹੈ, ਡੀ ਫੋਰਟੀ ਨਾਲ ਲਾਉਣੀ ਪਊ ਮੈਨੂੰ ਲੱਗਦਾ। ਤੇ ਆ ਇੱਥੇ ਲੱਗ ਗਈ ਉਹ ਆਪਣੀ ਫੈਵੀਕਵਿਕ, ਇੱਕ ਇੱਥੇ ਲਾਉਣਾ ਇਹਨੂੰ। ਦੇਖਦਾ ਸੈਟਅਪ ਕਰਕੇ ਉਹਨੇ ਵਿੱਚ ਬਹਿ ਕੇ ਨਾ, ਹੋਰ ਨਹੀਂ ਤਾਂ ਇਹੀ ਕੰਮ ਕਰ ਲਗੇ। ਚੱਲੀਏ ਸੰਗ ਤੇ ਡਿਲੀਵਰੀ ਹੋ ਗਈ ਡਨ ਤੇ ਪਿਕਅਪ ਆ ਇੱਥੋਂ ਚੁਰੰਜਾ। ਉਹ ਜਿਹੜਾ ਯੂਕਲੀਅਰ ਵਾਲਾ ਸੀ ਨਾ, ਉਹ ਕੈਂਸਲ ਹੋ ਗਿਆ ਲੋਡ, ਉਹ ਰੈਡੀ ਨਹੀਂਗਾ। ਉਹ ਨਹੀਂ ਆਪਾਂ ਲੋਡਡ ਚੱਕ ਲੈਣਾ ਸੀ ਉੱਥੋਂ, ਇਹ ਇੰਨਾ ਵੀ ਇਹ ਲੋਡ ਕਰਾਉਣਾ ਪਊਗਾ। ਲੱਭ ਹੀ ਗਿਆ ਪੰਪ। ਆਹ ਇੱਥੇ ਮਾਰਦੇ ਆ ਇਹਦੇ ਚ ਨਾ ਆ ਬਲੋਰ ਜਾ, ਕਿਉਂਕਿ ਇੱਥੋਂ ਲੋਕੇਸ਼ਨ ਤਾਂ ਰਹਿ ਗਈ ਹੈ ਸਾਰੀ ਛੇ ਸੱਤ ਕਿਲੋਮੀਟਰ ਹੀ, ਅੱਠ। ਪਰ ਆਹ ਖੁੱਲ ਜਾ। ਓ ਵਾਹਿਗੁਰੂ। ਆ ਦੇਖ, ਆਹ ਬੂਰਾ ਜਿਹਾ ਖਿੱਲਰ ਜਾਂਦਾ ਹੈ ਨਾ ਬਾਈ, ਇਹਨੇ ਬਣਾ ਦੇਣੀ ਹੈ ਗੱਲ ਆਪਣੇ ਝੁੰਡੂ ਨੇ। ਕਿਉਂਕਿ ਨਾ ਉੱਥੇ ਤੇ ਵਾਸ਼ ਕਰਾਇਆ ਬਈ ਹੁੰਦਾਗਾ ਜਦੋਂ ਆਪਾਂ ਮਸ਼ਰੂਮਾਂ ਵਗੈਰਾ ਦਾ ਲੋਡ ਚੱਕਦੇ ਆ। ਬਾ ਇਹਦੇ ਚੋਂ ਨਾ ਇਕੱਲੀ ਡਸਟ ਜੀ ਆ ਗਈ, ਇਹਦੇ ਨਾਲ ਉੱਡ ਜੂਗੀ। ਭੱਜ ਗਏ, ਲੱਗ ਗਿਆ ਨਾ। ਕਈ ਵਾਰੀ ਨਾ ਉੱਬੜ ਖਾਬੜ ਜੀ ਟ੍ਰੇਲਰ ਖੜਾ ਹੋਵੇ, ਡੋਰ ਨਹੀਂ ਸਹੀ ਲੱਗਦੇ ਹੁੰਦੇ। ਚੱਕ ਮੈਂ ਹੁਣ ਬੈਟਰੀਆਂ ਲਾ ਦਿੰਦੇ ਆ ਚਾਰਜ ਤੇ, ਗਲਵਜ਼ ਗਲੂਵਜ਼ ਰੱਖ ਕੇ ਵਿੱਚ। ਸਾਫ ਤਾਂ ਉੱਧਰ ਕੀਤਾ ਸੀ ਜਿੱਧਰੋਂ ਕਾਲਾ ਟਰੱਕ ਖੜਾ। ਮੈਂ ਚੱਲ ਨਾਲੇ ਅੰਦਰ ਗੇੜਾ ਕੱਢਿਆ ਅੱਗੇ, ਉੱਥੇ ਖਬਰਾਂ ਕਿੰਨਾ ਟਾਈਮ ਲੱਗਣਾ। ਵਾਸ਼ਰੂਮ ਵੂਸ਼ਰੂਮ ਜਾ ਆਉਣੇ ਆ, ਜੇ ਖਾਣ ਪੀਣ ਨੂੰ ਆਇਆ ਕੁਛ ਉਹ ਵੀ ਚੱਕ ਲਿਆਉਣੇ ਆ। ਆਹ ਕੀ ਸਾਲ ਟੀ ਟੀ ਜੇ ਕਰੀ ਜਾਂਦਾ। Welcome. ਡੋਰ ਹੀ ਬੜਾ ਹੈਵੀ ਆ। ਆ ਵੀ ਪੀਟਰਾ ਤੇ ਘਾਹ ਆਉਂਦਾ, ਫਕਾਰੇ ਮਾਰਦਾ ਦੇ ਗੂੰਜਦਾ ਨਾ, ਸੁਣਦੀ ਆਵਾਜ਼।
ਇੱਕ ਇੱਧਰ ਝੋਟਾ ਖੜਾ ਆਪਣਾ ਝੋਟਾ ਪੁੱਤ। ਸਹੀ ਆ, ਆਲ ਗੁੱਡ। ਖਿੱਚ ਦੋ, ਕਹਿੰਦੇ ਗਾੜੀ ਖਿੱਚ ਦੋ। ਚੈੱਕ ਇਨ ਕਰ ਆਂਦਾ ਕਿਉਂਕਿ ਨਾ ਸਵੇਰ ਅਪਾਇੰਟਮੈਂਟ ਸੀਗੀ ਮੇਰੀ ਆਪਣਾ ਦਸ ਵਜੇ ਦੀ ਤੇ ਹੁਣ ਵੱਜ ਗਿਆਗਾ ਇੱਕ। ਹੁਣ ਕਹਿੰਦੇ ਜਦੋਂ ਡੋਰ ਵਿਹਲਾ ਹੋਇਆ ਉਦੋਂ ਤੈਨੂੰ ਕਾਲ ਕਰਾਂਗੇ, ਨੰਬਰ ਲੈ ਲਿਆ ਉਹਨਾਂ ਨੇ। ਮੈਂ ਕਿਹਾ ਵੀ ਠੀਕ ਆ ਭਾਈ, ਕਿਆ ਕਰ ਸਕਦੇ ਹਾਂ। ਆਹ ਖੜਾ ਆਪਣਾ ਝੋਟਾ ਵਾ, ਇਹਨਾਂ ਨੂੰ ਕੋਈ ਡੌਗ ਦੇਣਗੇ। ਮੈਂ ਐਵੇਂ ਰੀਫਰ ਆਨ ਕਰੀ ਫਿਰਦਾ ਹੁੰਦਾ, ਤੇਲ ਮਚਾਈ ਜਾਂਦਾ। ਡਿਸਪੈਚ ਵਾਲੇ ਮੈਨੂੰ ਕਹਿੰਦੇ ਕਿ ਰੀਫਰ ਦਾ ਲੋਡ ਆ, ਲੋਡ ਹੈਗਾ ਡਰਾਈ ਦਾ। ਮੈਂ ਇਹਨੂੰ ਹੁਣ ਪੁੱਛ ਕੇ ਆਇਆ, ਕਹਿੰਦੀ ਨਹੀਂ ਰੀਫਰ ਦਾ ਬੰਦ ਕਰ, ਕਿਉਂਕਿ ਮੈਂ ਹੁਣ ਸਾਰੀ ਦੇਖ ਲਿਆ ਇੱਥੇ ਰੀਫਰ ਤਾਂ ਇੱਕ ਵੀ ਨਹੀਂ, ਸਾਰੀਆਂ ਡਰਾਈ ਵੈਨਾਂ ਹੀ ਖੜੀਆਂ। ਮੈਂ ਹੁਣ ਵੇਟ ਨਾ ਜ਼ਿਆਦੇ ਹੋਵੇ, ਨਹੀਂ ਫੇਰ ਚੱਕਰ ਚੱਲ ਜਾਏਗਾ। ਇਹਨੂੰ ਕਰ ਦਈਏ ਬੰਦ। ਸ਼ੁਕਰ ਆ ਮੈਂ ਤੇਲ ਵੀ ਨਹੀਂ ਭਰਾਇਆ ਇਹਦੇ 'ਚ, ਵਧੀਆ ਰਹਿ ਗਿਆ। ਨਹੀਂ ਐਵੇਂ ਤੇਲ ਉਹ ਪਵਾ ਲੈਣਾ ਸੀਗਾ, ਨਾਲੇ ਉਹ ਜਿਹਾ ਵੇਟ ਵੱਧ ਜਾਂਦਾ ਹਨਾ। ਉਹਨੇ ਕੰਮ ਕਰ ਲੈਣੇ ਇੱਕ ਦੋ ਕਰਨ ਵਾਲੇ ਆ। ਹੈਲੋ ਪਾਂਡਾ ਜੀ, ਅਜੇ ਤਾਈਂ ਉਹਨਾਂ ਦੀ ਕਾਲ ਤਾਂ ਨਹੀਂ ਆਈ। ਤੇ ਸਵੇਰ ਦੇ ਮੈਂ ਖਾਦੇ ਵੀ ਸੀ ਸਿਰਫ ਦੋ ਆਂਡੇ, ਤੇ ਹੁਣ ਵੱਜਣ ਵਾਲੇ ਹੈਗੇ ਹਾਂ ਦੋ ਵੱਜ ਚੱਲੇ, ਅੱਧ- ਅ, ਘੰਟੇ ਵਾਂਗੂ ਇੱਥੇ ਹੋ ਗਿਆ ਖੜਿਆਂ ਨੂੰ। ਤੇ ਆਹ ਮੈਂ ਭਿਉਂਤੇ ਸੀਗੇ ਦੋ ਅੰਜੀਰਾਂ, ਬਦਾਮ, ਅਖਰੋਟ ਤੇ ਛੋਲਿਆਂ ਦੇ ਦਾਣੇ। ਮੈਂ ਚੱਲ ਹੋਰ ਨਹੀਂ ਤਾਂ ਖਾ ਹੀ ਲਈਏ ਬੈਠੇ ਬੈਠੇ, ਨਾਲੇ ਭੁੱਖ ਨਾ ਲੱਗੂ ਮੁੜ ਕੇ ਛੇਤੀ। ਕੀ ਕਾਲ ਆ ਜੇ ਇਹਨਾਂ ਦੀ ਵੀ ਲੋਡ ਕਰਦੇ ਆ। ਸਾਢੇ ਤਿੰਨ ਘੰਟਿਆਂ ਬਾਅਦ ਹੁਣ ਜਾ ਕੇ ਪੇਪਰ ਮਿਲੇ ਹੈਗੇ। ਹੁਣ ਇਹ ਕਹਿੰਦੇ ਇਨਵਾਇਸ ਮਿਸਿੰਗ ਆ, ਤੇ ਹੁਣ ਵੇਟ ਕਰ ਲਾ ਕੇ ਕਸਟਮਰ ਨੂੰ ਪੁੱਛਦੇ। ਮੈਂ ਕਿਹਾ ਠੀਕ ਆ ਭਾਈ, ਜਿੱਥੇ ਅੱਗੇ ਸਾਢੇ ਤਿੰਨ ਘੰਟੇ ਹੋ ਗਏ, ਔਰ ਸਹੀ ਕਿਆ ਕਰ ਸਕਦੇ हैं। ਉਹਨੇ ਉਧਰ ਸਾਈਡ ਤੇ ਖੜ ਜਾਂਦੇ ਆ ਲਾ ਕੇ। ਬਾਹਲਾ ਬਾਹਲਾ ਜ਼ਿਆਦਾ ਟਾਈਮ ਲਾਤਾ ਕੰਜਰ ਦੇ ਨੇ। ਨਾਲੇ ਕੋਈ ਵੇਟ ਤਾਂ ਚੱਲ ਹੈ ਨਹੀਂ, ਹੌਲਾ ਹੀ ਆ ਲੋਡ ਸਾਰਾ ਸਾਰਾ ਹੈਗਾ। ਵੇਟ ਵੀਹ ਹਜ਼ਾਰ ਹੈਗਾ, ਵੇਟ ਤਾਂ ਹੈ ਨਹੀਂ। ਚੱਲ ਮੈਂ ਕਿਹਾ ਖਿੱਚੀ ਜਾਵਾਂਗੇ ਉਹ ਜਾ। ਉਹ ਮੈਨੂੰ ਲੱਗਦਾ ਨਾ ਡੌਗ ਤੇ ਹੋਰ ਕਿਸੇ ਨੇ ਲਾਉਣਾ ਟਰੱਕ, ਉਹ ਕਹਿੰਦਾ ਸਾਈਡ ਤੇ ਕਰ ਦੇ, ਮੈਂ ਕਰ ਲੈਨੇ ਆ।
ਇਹ ਹੈ ਜੀ ਕਹਿੰਦੇ ਕੁਇਕ ਟ੍ਰਿਪ। ਉਹਨਾਂ ਨੂੰ ਟਾਈਮ ਹੋ ਗਿਆ। ਮੈਂ ਯਾਰ ਉਹਨਾਂ ਅੰਦਰ ਜਿਵੇਂ ਤੇਜ਼ਾਬ ਜਿਹਾ ਬਣਿਆ ਪਿਆ ਹੁੰਦਾ। ਕੋਲਡ ਡਰਿੰਕ ਲੈ ਕੇ ਆਉਣੇ ਆ ਇੱਥੋਂ, ਡਿਊ ਲੈ ਕੇ ਆਉਣੇ ਆ, ਡਰ ਕੇ ਆ ਗਏ ਜੀਤ ਵਾਲਾ। ਇਹ ਗਰੋਸਰੀ ਸਟੋਰ ਹੀ ਹੁੰਦਾ ਇੱਕ ਹਿਸਾਬ ਦਾ, ਦਿਖਾਉਣਾ ਪੂਰਾ ਤਕੜਾ। ਹੁਣ ਤੁਰਿਆ, ਪਹਿਲਾਂ ਮੂਹਰੇ ਟਰੱਕ ਲਾਈ ਬੈਠਾ ਸੀ ਇੱਕ, ਮੈਂ ਵੇਟ ਕੀਤੀ, ਉਹ ਤੁਰਿਆ ਨਹੀਂ। ਮੈਂ ਉਵੇਂ ਹੀ ਦੋ ਮਿੰਟਾਂ 'ਚ ਜਾ ਆਇਆ ਬਾਬਾ। ਹੁਣ ਜਾ ਵੀ ਵੜਿਆ। ਮੈਨੂੰ ਤਾਂ ਇਹ ਮੈਂ ਨਹੀਂ ਇੱਥੋਂ ਬੈਕ ਨਾ ਤੋਰਨਾ ਪੈ ਜੇ ਬਾਬਾ, ਜਾ ਹੀ ਵੜਿਆ। ਬੰਦਾ ਫਰੈਸ਼ ਜਿਹਾ ਹੋ ਜਾਂਦਾ ਬੈਠਾ ਬੈਠਾ ਨਾ, ਐਨ ਦੋ ਕੁ ਘੰਟਿਆਂ ਬਾਅਦ ਉਤਰਦਾ ਜਦੋਂ। ਮੈਂ ਕਿਹਾ ਹਵਾ ਠੰਡੀ ਠੰਡੀ ਆ ਥੋੜੀ, ਸਹੀ ਆ। ਹਾਂ, ਤੇ ਰੀਫਰ ਵੀ ਕਿਹਾ ਸੀ ਔਨ ਕਰਨ ਨੂੰ। ਮੈਂ ਨਾ ਜਿੱਥੋਂ ਲੋਡ ਚੱਕਿਆ ਉਹਨਾਂ ਨੂੰ ਪੁੱਛਿਆ ਸੀਗਾ ਹਨਾ, ਮੈਂ ਕਿਹਾ ਵੀ ਰੀਫਰ ਚਲਾਉਣਾ, ਕਹਿੰਦੇ ਨਹੀਂ। ਤੇ ਉਹ ਕਹਿੰਦੇ ਸਾਡੇ ਕੋਲ ਤਾਂ ਰੀਫਰ ਦਾ ਲੋਡ ਹੀ ਨਹੀਂ, ਸਾਰੇ ਯਾਰ ਤਾਂ ਉਹ ਕਹਿੰਦੇ ਨੂੰ ਡਰਾਈ ਵੈਨਾਂ ਖੜੀਆਂ ਸੀਗੀਆਂ। ਤੇ ਬ੍ਰੋਕਰ ਕਹਿੰਦਾ ਕਿ ਨਹੀਂ ਰੀਫਰ ਚਲਾਓ ਵੀ ਇਹਨੂੰ ਹੀਟ ਤੇ ਕਰਕੇ, ਪਤਾ ਨਹੀਂ ਕੀ ਸਿਸਟਮ ਹੈਗਾ। ਚੱਲ ਪਾ। ਹਾਂ, ਇਹ ਨੱਬੇ ਦਾ ਡਾਊਨ ਹਿੱਲ ਹੀ ਬੜੀ ਤਕੜੀ ਅਖਣੀ ਯਾਰ, ਆ ਨਹੀਂ ਕਦੇ। ਮੈਂ ਇੱਕ ਕੱਚ ਮਾਰਦੀ ਆ ਥੋੜੀ ਜੀ, ਹਜੇ ਆਸੇ ਪਾਸੇ ਹਰਿਆਲੀ ਨਹੀਂ ਨਾ ਹੋਈ ਵਿੰਟਰ ਲੰਘੀ ਕਰਕੇ। ਇਹ ਹੋਰ ਮਹੀਨੇ ਵੀ ਦਿਨਾਂ ਨੂੰ ਇਹੀ ਆਇਆ ਮਾਰੂ ਹਰੇ ਬਾਈ ਫੁੱਲ। ਇੱਕ ਸੌ ਅਠਾਰਾਂ ਤੇ ਜਾ ਵੜਿਆ ਉਹ ਟਰੱਕ, ਹੌਲੀ ਕਰ ਹੌਲੀ ਹੌਲੀ ਝੋਟਿਆ ਹੌਲੀ। ਅੱਗੇ ਮੈਂ ਪਿੱਛੇ ਨਾ ਹਿੱਲ ਤੇ ਐਂ ਭੱਜ ਲਿਆ ਟਰੱਕ, ਉੱਥੇ ਸਪੀਡ ਹੀ ਇੱਕ ਸੌ ਪੰਜ ਤੇ ਪੰਜ ਦੀ ਸੀ, ਬਾਰਾਂ ਤੇਰਾਂ ਤੇ ਹੋ ਗਿਆ ਟਰੱਕ। ਇਹਨਾਂ ਦੇ ਸਾਹਮਣੇ ਦੇਖਿਆ ਤੇ ਸਾਹਮਣੇ ਗੱਡੀ ਖੜੀ ਸੀ ਮਾਮਿਆਂ ਦੀ, ਤੇ ਉਹਨੇ ਕੁਦਰਤੀ ਉਹਨੇ ਧਿਆਨ ਹੀ ਨਹੀਂ ਦਿੱਤਾ ਖਣੀ, ਜਾਂ ਉਹਦੀ ਗੰਨ ਗੁੰਨ ਨਹੀਂ ਲੱਗੀ ਹੋਣੀ, ਨਹੀਂ ਤਾਂ ਇੰਨੇ ਟਾਈਮ 'ਚ ਦਾਖੂ ਦਾਣਾ ਦੇ ਦੇਣਾ ਸੀ ਉਹਨੇ। ਇਹਦੇ 'ਚ ਨਾ ਤਾਂ ਹੀ ਆ ਨੱਬੇ ਨੁੱਬੇ ਤੇ ਉਦੋਂ ਹੈਪਨ ਜ਼ਿਆਦੇ ਹੁੰਦੇ ਆ ਸਨੋ ਸਨਾ ਵੇਲੇ, ਕਿਉਂਕਿ ਹਿੱਲੀ ਥੋੜ੍ਹਾ ਜਿਹਾ ਇਹ 'ਚ ਹੈਗਾ ਜ਼ਿਆਦੇ ਆ ਕਈ ਥਾਵਾਂ ਤੇ, ਤੇ ਇੱਧਰ ਪੈਂਦੀ ਘੱਟ ਕਰਕੇ ਜੋ ਪੈਂਦੀ ਆ ਫਿਰ ਸਲਿੱਪਰੀ ਫੁੱਲ ਹੀ ਹੋ ਜਾਂਦੀ ਆ ਉਦੋਂ। ਕਿੰਨੀਆਂ ਵੀਡੀਓ ਵੂਡੀਓ ਆਉਂਦੀਆਂ ਨਹੀਂ ਹੁੰਦੀਆਂ, ਉਹ ਇਹੋ ਜਿਹੇ ਥਾਵਾਂ ਤੇ ਹੀ ਹੁੰਦੀਆਂ, ਕਿਉਂਕਿ ਡਾਊਨ ਹਿੱਲ ਤੇ ਨਾ ਰੁਕਦਾ ਹੀ ਨਹੀਂ, ਮੁੜ ਕੇ ਚੜ੍ਹਨ ਵੇਲੇ ਨਹੀਂ ਚੜ੍ਹਦੇ। ਜਿਵੇਂ ਆ ਪਿਛਲੇ ਗੇੜੇ ਮੇਰੇ ਨਾਲ ਹੋਈ ਆ, ਜਿਵੇਂ ਹਿੱਲ ਤੇ ਜਾ ਕੇ ਟਰੱਕ ਖੜ ਗਏ, ਚੜ੍ਹਿਆ ਹੀ ਨਹੀਂ ਮੁੜ ਕੇ।
ਅੱਜ ਤਾਂ ਲਾਭ ਤੇ ਪਹੁੰਚਦੇ ਪਹੁੰਚਦੇ ਯਾਰ ਲੇਟ ਹੀ ਹੋ ਗਏ ਆ। ਕੀ ਟਾਈਮ ਹੋ ਗਿਆ? ਅੱਠ ਵੱਜ ਕੇ ਪੰਜ ਮਿੰਟ ਹੋ ਗਏ ਆ ਰਾਤ ਦੇ। ਸਲੀਪ ਪਾਵਾਂਗੇ ਤੂੰ ਅਗਲੇ ਲਾਭ ਤੇ, ਜਿਹੜਾ ਨਵਾਂ ਬਣਿਆ ਨਾ ਉੱਥੇ, ਜਿੱਥੇ ਲਾਸਟ ਟਾਈਮ ਪਾਈ ਸੀ।
Turn left on County Route C S, then take the first left.
ਮੇਰਾ ਇਰਾਦਾ ਇੱਥੇ Shower ਲੈਣ ਦਾ ਗਾ ਵੀ ਨਹਾ ਨੂੰ ਚੱਲਦੇ ਆ, ਬਾਕੀ ਦੇਖਦਾ ਜੇ ਫ੍ਰੀ ਹੋਣਗੇ ਤਾਂ। ਨਹੀਂ ਤਾਂ ਇਹ ਆ ਬਾਅਦ ਚਲਾਉਣਾ ਤਿੰਨ ਚਾਰ ਘੰਟੇ ਆ, ਨਹੀਂ ਫਿਰ ਸੁਬਾਹ ਉੱਠ ਕੇ ਨਹਾ ਲਾਂਗੇ। ਸੁਬਾਹ ਤਾਂ ਨਹਾਉਣਾ ਹੀ ਨਹਾਉਣਾ, ਜੇ ਹੁਣ ਵੀ ਫਿਰ ਨਹੀਂ ਦੇਖ ਲੈਂਦੇ ਕਿਆ ਬਣਦਾ ਹੈ। ਉਹ ਕੰਜਰ ਦੇ ਨੇ ਨਾ ਉੱਥੇ ਲੋਡ ਲੱਦਣ ਤੇ ਹੀ ਬੜਾ ਟਾਈਮ ਲਾਤਾ, ਨਹੀਂ ਤਾਂ ਹੁਣ ਨੂੰ ਸਲੀਪ ਪਾਉਣ ਵਾਲਾ ਬਣਨਾ ਹੀ। ਮੈਂ ਸਾਢੇ ਤਿੰਨ ਘੰਟਿਆਂ ਨੂੰ ਖਰਾਬ ਕੀਤੇ ਉਹਨਾਂ ਨੇ, ਤੇ ਇੰਨੀ ਕਿ ਮੇਰੀ ਬਾਟ ਰਹਿ ਗਈ ਹੈਗਾ।
Turn left.
ਚਲ ਇੱਕ ਘੰਟਾ ਮੰਨ ਲੈਂਦੇ, ਫੇਰ ਵੀ ਦੋ ਘੰਟੇ ਅੱਗੇ ਚਾਹੀਦੇ ਅਸੀਂ ਇੱਥੋਂ। ਆ ਕਹਿੰਦੇ ਹੁੰਦੇ ਆ, ਸਾਰੀਆਂ ਪਲੈਨਿੰਗਾਂ ਧਰੀਆਂ ਧਰਾਈਆਂ ਰਹਿ ਜਾਂਦੀਆਂ ਕਈ ਵਾਰੀ ਨਾ। ਜਿੱਦੇ ਸੋਚ ਲਾ, ਮੈਂ ਕੀ ਦੱਸਾਂ, ਮੈਂ ਨਾ ਇਹ ਸਾਰੀ ਜਿਵੇਂ ਉੱਤੇ ਮੈਂ ਵਿਨੀਪੈਗ ਜਾ ਕੇ ਟ੍ਰਿਪ ਸ਼ੀਟ ਬਣਾਈ ਸੀ ਨਾ, ਟਾਈਮ ਖਰਾਬ ਹੋਇਆ, ਤੇ ਮੈਂ ਕੱਲ ਜਦੋਂ ਰੁਕਿਆ ਸ਼ਾਮ ਨੂੰ, ਮੈਂ ਉਹਦੀ ਭਰਤੀ ਗਾਂਹ ਵਾਲੀ ਸਾਰੀ ਡਿਸਪੈਚ ਆਈ ਵੀ ਸੀ। ਤੇ ਉਹੀ ਗੱਲ ਮੇਰੇ ਨਾਲ ਅੱਗੇ ਵੀ ਹੋਈ ਹੈ, ਜਿੱਦੇ ਮੈਂ ਪਹਿਲਾਂ ਬਣਾਦਾ ਭਰਤਾ ਹਨਾ, ਤੇ ਕੋਈ ਨਾ ਕੋਈ Change ਹੋ ਜਾਂਦਾ।
Arriving at Love's Truck Care, on the left.
ਤੇ ਉਹੀ ਗੱਲ ਅੱਜ ਹੋਈ, ਉਹ ਮੈਂ ਡ- ਸਾਰੀ ਟ੍ਰਿਪ ਸ਼ੀਟ ਸਾਰਾ ਕੁਝ ਭਰ ਕੇ ਰੱਖਿਆ ਤੇ ਲੋਡ ਚੇਂਜ ਹੋ ਗਿਆ, ਉਹ ਸਾਰੀ ਪਾੜ ਕੇ ਨਵੇਂ ਸਿਰਿਓਂ ਬਣਾਉਣੀ ਪਈ। ਲੈ ਵੀ ਤੇਲ ਲਿਆ ਭਰ, ਆਪਾਂ ਬਾਹਰ ਸੀ ਚੱਕ ਲਿਆ ਅੱਗੇ। ਪੰਪ ਨੰਬਰ ਕਿੰਨਾ ਗਾ ਇਹ? ਬਾਈ ਨੰਬਰ ਆ। ਟਰੱਕ ਦੇਖੋ ਕਿੱਡੇ ਸੋਹਣੇ ਖੜੇ ਆ, ਰੰਗ ਕਿੱਡੇ ਘੈਂਟ ਲੱਗਦੇ ਆ ਹਨਾ। ਨਾਲ ਉਧਰ ਵਾਈਟ ਵੀ ਆ, ਫੇਰ ਰੈੱਡ ਰੈੱਡ ਪਿੱਕਾ ਗਾ ਵਿਚਾਲੇ ਉਹਨਾਂ ਦੇ। ਐਨ ਗੱਲਬਾਤ ਆ। ਆਹ ਹਾਈਵੇ ਵਾਲਿਆਂ ਕੋਲੇ ਸਾਰੇ ਇਸੇ ਰੰਗ ਦੇ ਹੀ ਆਗੇ। ਆਹ ਦੇ ਇਧਰੋਂ ਘੈਂਟ ਲੱਗਦੇ ਨਾ ਇਕੱਠੇ ਖੜੇ ਸਾਰੇ। ਐਂਡ ਗੱਲਬਾਤ ਹੋਈ ਪਈ ਆ ਨਾ। ਔਰ ਰੈੱਡ ਉਹ ਖੜਾ, ਇਹ ਕੌਣ ਦਾ ਖੜਾ ਮੈਥੋਂ ਹੀ ਪਹਿਲਾਂ ਦਾ। ਇਹ ਪਤਾ ਨਹੀਂ ਕੀ ਕਰੀ ਜਾਂਦਾ ਇੱਥੇ ਕੰਜਰ ਦਾ। ਆਹ ਸਾਰਾ ਮੂਹਰੋਂ ਆਇਲ ਬਿਜੀ ਕਰੀ ਬੈਠਾ ਇਹ। ਨੀ ਰੌਲਾ ਚੱਲੇ ਜੱਟ ਦਾ। ਬਾਈ ਹੂੰ ਇਹੀ ਆ। ਇਹ ਵਧੀਆ ਹੈ, ਜੋ ਤੇਲ ਭਰ ਲਿਆ ਨਾ ਉੱਥੋਂ ਤੁਸੀਂ, ਜਾਂ ਫਿਰ ਰਸੀਦਾਂ ਕੱਢ ਕੇ ਇੱਥੇ ਰੱਖ ਦਿੰਦੇ ਆ, ਆਪਦੀ ਚੱਕ ਲਓ ਆ ਕੇ, ਨਾ ਕਿਸੇ ਨੂੰ ਕੁਝ ਕਹਿਣ ਦੀ ਲੋੜ ਆ। ਦੇਖਣ ਵਾਲੇ ਦੱਸੋ ਤੁਸੀਂ ਵੀ, ਸੋਹਣੇ ਲੱਗਦੇ ਆ ਨਾ ਐ ਖੜੇ ਟਰੱਕ ਕਿੱਡੇ ਰੰਗ ਬਰੰਗੇ। ਉਹ ਭਾ ਮੇਰੇ ਟਰੱਕ ਦੇ ਮੂਹਰੇ ਕਿਹੜਾ ਗੱਡੀ ਲਾਈ ਫਿਰਦਾ, ਦੇਖਾਂ ਜਾ ਕੇ। क्या चक्कर है भैया, यहाँ गाड़ी क्यों लगाई है हमारे ट्रक के आगे? ਸਾਲਾ ਦੂਜਾ ਮਹਿਕਮਾ ਜਿਹਾ ਹੀ ਲੱਗਦਾ ਮੈਨੂੰ ਇਹ। ਹਾਂ, ਇਹ ਨਾ ਕਈ ਵਾਰੀ ਅੱਗੇ ਹੀ ਮੈਂ ਦੱਸਿਆ, ਇਹ ਆ ਕੇ ਨਾ ਪੁੱਛਣ ਲੱਗ ਜਾਂਦੇ ਆ, ਪਰਫਿਊਮ ਲੈਣਾ, ਫਲਾਨੀ ਚੀਜ਼ ਲੈਣੀ ਆ, ਹਨਾ, ਸਾਨੂੰ ਆਏ ਮਿਲਿਆ, ਸਾਨੂੰ ਬਹੁਤ ਮਿਲਿਆ। ਉਹ ਕੇਰਾ ਮੈਂ ਤਾਂ ਚਵਲ ਮਾਰੀ, ਮੁੜ ਕੇ ਮੈਨੂੰ ਘਰਦਿਆਂ ਨੇ ਕਿਹਾ, ਮੈਂ ਕਿਹਾ ਸਿਰ ਦੁਖੀ ਜਾਂਦਾ, ਕਹਿੰਦਾ ਕੀ? ਮੈਂ ਕਿਹਾ ਪਰਫਿਊਮ ਚੈੱਕ ਕਰਾਉਂਦੇ ਸੀ, ਉਹ ਕਹਿੰਦਾ ਜੇ ਉਹਦੇ ਤੇਰੇ ਮਗਰ ਆ ਕੇ ਵੀ ਉਹ ਚ ਬੇਹੋਸ਼ੀ ਵਾਲੀ ਦਵਾਈ ਪਾਈ ਹੋਈ। ਮੈਂ ਕਿਹਾ ਇਹ ਵੀ ਸਹੀ ਆ ਗੱਲ। ਬਾਕੀ ਉਹ ਜਿਹੜੇ ਪਰਫਿਊਮ ਇਹ ਓਰੀਜਨਲ ਕਹਿ ਕੇ ਵੇਚਦੇ ਹੁੰਦੇ ਆ, ਉਹ ਹੁੰਦੇ ਦੂਜੇ ਹੀ, ਕਹਿੰਦੇ ਆ ਸਾਡੇ ਕੋਲ ਚੋਰੀ ਦੇ ਆਏ ਆ। ਜਿਵੇਂ ਇੰਡੀਆ ਨਹੀਂ ਆਪਣੇ ਕੋਈ ਮੈਕਸੀਆਂ ਗ੍ਰਾਈਂਡਰ ਵੇਚੀ ਜਾਂਦੇ ਹੁੰਦੇ ਆ ਐਂ ਕਹਿ ਕਹਿ ਕੇ ਵੀ ਇਹ ਸਾਡੇ ਤਾਂ ਟਰੱਕ ਚੋਂ ਕੱਢੇ ਆਈ ਤਾਂ ਐ। ਇੱਥੇ ਵੀ ਚੱਲਦਾ ਉਹੀ ਕੰਮ। ਤੇ ਜ਼ਿਆਦੇ ਮੈਨੂੰ ਮਿਲਿਆ ਟੈਕਸਸ ਤੇ ਓਕਲਾਮਾ 'ਚ, ਜਾਂ ਗੋਲਡ ਚੱਕੀ ਫਿਰਦੇ ਹੁੰਦੇ ਜਾਂ ਪਰਫਿਊਮ ਵਗੈਰਾ, ਕਹਿੰਦੇ ਆ ਸੋਨਾ ਗਾ। ਗੋਲਡ ਵਾਲਾ ਤਾਂ ਮੌਂਟਰੀਅਲ ਵੀ ਟੱਕਰੇ ਸੀ ਮੈਨੂੰ, ਦੋ ਜਾਣੇ ਸੀਗੇ ਆਪਣੇ ਇੰਡੀਅਨ ਹੀ ਸੀਗੇ, ਪੰਜਾਬ ਤੋਂ ਨਹੀਂ ਬਾਹਰੋਂ। ਤੇ ਮੈਨੂੰ ਕਹਿੰਦੇ ਗੋਲਡ ਲੈ ਲਾ, ਤੈਨੂੰ ਸਸਤੇ 'ਚ ਦੇ ਦਾਂਗੇ, ਐਂ ਕਰ ਦਾਂਗੇ। ਉਹ ਹੁੰਦਾ ਕਿਹੜਾ ਗੋਲਡ ਆ, ਝੋਲ ਫੇਰਿਆ ਹੋਇਆ ਹੁੰਦਾ। ਮੈਂ ਕਿਹਾ ਨਾ ਜੀ, ਐਡੇ ਵੱਡੇ ਅਸੀਂ ਹੈ ਨਹੀਂਗੇ ਬੇਵਕੂਫ ਵੀ ਐਂ ਲੈ ਲਾਂਗੇ। ਇਹਨਾਂ ਨੂੰ ਮਾੜਾ ਪੁਲਿਸ ਦਾ ਨਾਂ ਲੈ ਦੇ ਤੇ ਉਹਦੀ ਭੱਜ ਲੈਂਦੇ ਆ ਫੇਰ, ਲੋਟੀਏ ਫੇਰ ਆਉਂਦੇ ਆ। ਅਸਲ 'ਚ ਤਾਂ ਸਹੀ ਬਤਾਊਂ ਤਾਂ ਸਹੀ। ਕੌਫੀ ਮੈਂ ਡਬਲ ਕੱਪ ਲੈ ਆਉਣਾ ਹੁੰਦਾ, ਕਿਉਂਕਿ ਇਹਦੇ 'ਚ ਇੱਕ ਕੱਪ ਸਾਫ਼ ਰੱਖ ਲਈਦਾ। ਆ ਦੇਖ, ਇਹਦੇ 'ਚ ਕੀ ਆ, ਉਹ ਛੋਲਿਆਂ ਦੇ ਦਾਣੇ ਤੇ ਬਦਾਮ ਬਦੂਮ ਭਿਉ ਲਾਂਗੇ ਤੜਕੇ, ਉਧਰ ਰੱਖਤਾ। ਬਸ ਚੱਲੀਏ। ਵਾਹ, ਸੱਤ ਸੌ ਤੇਈ ਕਿਲੋਮੀਟਰ ਰਹਿ ਗਿਆ ਬਾਰਡਰ। ਉਹੀ ਤਿੰਨ ਚਾਰ ਘੰਟੇ ਚਲਾਉਂ ਮੇਰੇ ਹਿਸਾਬ ਨਾਲ, ਹਾਂ ਚਾਰ ਘੰਟੇ ਚਲਾਉਂਗਾ, ਫੇਰ ਲੈਣਾ ਗੁੱਡ ਸਲੀਪ। ਉਹੀ ਬਾਰਾਂ ਸਾਢੇ ਬਾਰਾਂ ਇੱਕ ਵੱਜੂਗਾ ਰਾਤ ਦਾ। ਪਹਿਲਾਂ ਉਹਦੇ ਕਹਿਣ ਨੂੰ ਸਨੋ ਨੇ ਸੜਕਾਂ ਦਾ ਹਾਲ ਰੱਖਿਆ, ਹੁਣ ਗਰਮੀ ਗਰਮੀ ਕੰਸਟਰਕਸ਼ਨ ਚੱਲੀ ਜਾਣੀ ਆ। ਦੇਖੋ ਕਰਤੀਆਂ ਤਿੰਨਾਂ ਤੋਂ ਦੋ, ਇਹ ਜਿੱਥੇ ਗਾਂਹ ਤਿੰਨਾਂ ਤੋਂ ਇੱਕ ਬਣ ਗਈ ਹਨਾ, ਤੇ ਬਾਹਰ ਲਾਰਾ ਲੱਗਣ ਲੱਗ ਜਾਣਾ ਮਗਰੋਂ। ਹੁਣ ਗਰਮੀ ਗਰਮੀ ਇਹ ਕੁਛ ਚੱਲੀ ਜਾਣਾ। ਇੰਨਾ ਗਾ ਵੀ ਚੱਲ ਦੋ ਚ ਟ੍ਰੈਫਿਕ ਉਸੇ ਸਪੀਡ ਤੇ ਤੁਰਿਆ ਜਾਂਦਾਗਾ, ਜਦੋਂ ਗਾਂਹ ਇੱਕ ਰਹਿੰਦੀ ਆ ਉਹ ਫਿਰ ਤੁਸੀਂ ਦੇਖੋ ਤਿੰਨ ਲਾਈਨਾਂ ਦਾ ਹੀ ਇੱਕ ਬਣਨੀ ਆ ਹਨਾ, ਉਦੋਂ ਬਹੁਤ ਟਾਈਮ ਖਰਾਬ ਹੁੰਦਾ ਹੁੰਦਾ। ਜੱਟਾ ਫੇਰ ਸ਼ਰੀਕਾ ਗਲ ਪੈਣ ਨੂੰ ਚੱਕ ਲੋ ਚੱਕ ਲੋ ਹੋਈ ਪਈ ਆ। ਇੱਥੇ ਆ ਕੇ ਆ ਦੋ ਸੌ ਚੁਰਾਨਵੇਂ ਤੇ ਕੰਸਟਰਕਸ਼ਨ ਜੀ ਦਿਨੋਂ ਦਿਨ ਬਾਈ ਵਧਾਈ ਜਾਂਦੇ ਆ। ਇਹਨੂੰ ਪੰਜ ਸਾਲ ਤਾਂ ਮੈਨੂੰ ਹੀ ਹੋ ਗਏ ਦੇਖਦੇ ਨੂੰ ਹਨਾ, ਇਹ ਤੇ ਨਹੀਂ ਮੁੱਕਣ ਚਾਹੁੰਦੀ। ਹੁਣ ਆ ਇੱਕ ਪਾਸੇ ਦੇ ਲੈ ਵਿਚਾਲਿਆ ਰੱਖ ਕੇ ਹਨਾ, ਤੇ ਉਹ ਦੋ ਲਾਈਨਾਂ ਬਣਾ ਦਿੱਤੀਆਂ, ਦੋ ਇੱਧਰ ਇੱਕ ਉੱਧਰ। ਪਤਾ ਨਹੀਂ ਕਿਆ ਕਰਦੇ ਆ। ਆਹ ਲਾਈਨ 'ਚ ਨਾ ਲੈਫਟ ਵਾਲੀ 'ਚ ਟਰੱਕ ਤੋਰਨਾ ਚਲਾਉਣਾ ਬਹੁਤ ਔਖਾ, ਕਿਉਂਕਿ ਇਹ ਉੱਚੀ ਨੀਵੀਂ ਬਹੁਤ ਜ਼ਿਆਦਾ ਹੁੰਦੀ ਆ। ਇਹ ਆ ਸ਼ਿਕਾਗੋ, ਸ਼ਿਕਾਗੋ। ਕਿਹਨੇ ਕਿਹਨੇ ਆਉਣਾ ਸ਼ਿਕਾਗੋ ਮੁੰਡਿਓ? ਇੰਡੀਆ ਬੜਾ ਨਾਂ ਸੁਣਦੇ ਹੁੰਦੇ ਸੀ ਨਾ, ਜਾਂ ਮੂਵੀਆਂ 'ਚ ਜਾਂ ਸ਼ਿਕਾਗੋ ਸ਼ਿਕਾਗੋ ਕਰਕੇ ਆਏ।
ਹੁਣ ਇੱਥੇ ਹੀ ਤੁਰੇ ਫਿਰਦੇ ਆ ਗੇੜੇ ਨਾਲ। ਮੈਂ ਤਾਂ ਹੁਣ ਨਿਗਾਹ ਮਾਰੀ ਯਾਰ, ਬੱਦਲ ਹੀ ਬੜੇ ਨੀਵੇਂ ਹੋਏ ਫਿਰਦੇ ਆ ਨਾ। ਦੇਖੀ ਕਿੱਥੇ ਆ ਉਹ, ਲਾਈਟ ਪੈ ਗਈ ਤਾਂ ਤੋਂ। ਹਾਂ, ਕਿੰਨੇ ਨੀਵੇਂ ਹੋਏ ਵੇ ਆ ਬੱਦਲ। ਅੰਦਰ ਅੰਕਲ ਬਰਾ ਬਰੋਬਰ ਲਾਈ ਤੁਰੇ ਜਾਂਦੇ ਆ ਵੀ ਕੰਜਰ ਦੇ ਇੱਕ ਲਾਈਨ 'ਚ ਕਰ ਲਓ, ਨਾ ਲਾਂਘਾ ਜਾਤਾ ਹੈ ਨਾ ਟਾਪਾ ਜਾਤਾ ਹੈ। ਓਏ ਹੌਲੀ ਰੇ ਹੌਲੀ ਹੌਲੀ। ਜਿੱਥੇ ਲਾਸਟ ਟਾਈਮ ਨਹੀਂ ਮੈਂ ਰੁਕਿਆ ਸੀਗਾ ਪਿਛਲੇ ਗੇੜੇ, ਜਦੋਂ ਮੈਂ ਬਰੈਂਪਟਨ ਚੱਲਿਆ ਸੀਗਾ, ਜਿੱਥੇ ਬ੍ਰੇਕ ਲੱਗਣ ਲੱਗ ਗਏ ਸੀ, ਉੱਥੇ ਪਾਰਕ ਉਸੇ ਪੰਪ ਤੇ ਹੀ ਰੁਕਿਆ ਤੇ ਸੇਮ ਪਾਰਕਿੰਗ ਆ ਜਿਹੜੀ ਤੇ ਉਦੋਂ ਰੁਕਿਆ ਸੀਗਾ। ਚੱਲ ਮੈਂ ਕਿਹਾ ਤਾਂ ਨਜ਼ਾਰਾ ਆ ਗਿਆ ਨਾ। ਬਾਰਾਂ ਵੱਜ ਗਏ ਰਾਤ ਦੇ ਤੇ ਉਹੀ ਸਵੇਰ ਦਸ ਵਜੇ ਬੁੱਕ ਚੱਲੂਗੀ, ਸਾਢੇ ਕੁ ਅੱਠ ਉੱਠ ਖੜਾਂਗੇ, ਡੇਢ ਘੰਟਾ ਪਹਿਲਾਂ, ਨਾਲੇ ਤਾਂ ਨਹਾ ਨੂੰ ਆਵਾਂਗੇ, ਸ਼ਾਵਰ ਲੈ ਆਵਾਂਗੇ ਹਨਾ, ਚਾਹ ਪਾਣੀ ਬਣਾ ਕੇ ਫਿਰ ਤੁਰਾਂਗੇ। ਰਾਉਂਡ ਕਰਕੇ ਰੋਟੀ ਪਾਣੀ ਗਰਮ ਅੱਜ ਖਾਵਾਂਗੇ ਆਪਾਂ। ਹੁਣ ਖਲਿਆਰਾ ਹੀ ਬੜਾ ਖਿਲ ਰਿਹਾ ਪਿਆ, ਸਾਡੇ ਸਮਾਨ ਕੱਢ ਲਗੇ। ਇਹ ਰੋਟੀ ਵੀ ਧਰਤੀ ਹੈ, ਗਰਮ ਹੋਣੀ ਆਪਾਂ। ਤੇ ਅੱਜ ਖਾਵਾਂਗੇ ਆਪਾਂ ਚਿੱਬੜਾਂ ਦੀ ਚਟਨੀ, ਮਿਰਚਾਂ ਦਾ ਅਚਾਰ ਤੇ ਆਂਡਿਆਂ ਦੀ ਭੁਰਜੀ, ਦਹੀਂ, ਸੈਲਡ ਤੇ ਫੁੱਲ ਗੋਭੀ। ਉਹ ਮਾਈਕ੍ਰੋਵੇਵ 'ਚ ਗਰਮ ਹੋਈ ਜਾਂਦੀ ਹੈ। ਲਾਈ ਮਿੱਤਰੋ, ਭੁਰਜੀ ਵੀ ਗਰਮ ਕਰ ਲਈ ਆ, ਨਿਕਲਦੀਆਂ ਨਾ ਭਾਫਾਂ, ਤੇ ਸਬਜ਼ੀ ਵੀ ਹੋ ਗਈ ਗਰਮ। ਬਸ ਖਾਂਦੇ ਆ ਰੋਟੀ ਤੇ ਲੈਂਦੇ ਆ ਗੁੱਡ ਸਲੀਪਾਂ। ਤੇ ਸਾਰੇ ਜਾਣੇ ਕਰੋ ਸਬਸਕ੍ਰਾਈਬ ਆਪਣਾ ਚੈਨਲ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ YouTube ਤੇ ਤੇ Facebook ਤੇ ਹਨਾ, ਤੇ ਇੰਸਟਾ, ਟਿਕਟੋਕ ਸਾਰੇ ਕਿਤੇ ਸੇਮ ਹੀ ਆ ਨਾਮ, ਕੱਲਾ ਆਪਣਾ ਉੱਤੇ ਸਨੈਪਚੈਟ ਤੇ ਡਿਫਰੈਂਟ ਆ, ਉੱਤੇ ਸੀਰਾ ਸਿੱਧੂ ਦੋ ਹਜ਼ਾਰ ਉੱਨੀ ਆਗਾ। ਠੀਕ ਹੈ ਜੀ, ਮਿਲਦੇ ਆ ਫਿਰ ਨੈਕਸਟ ਵੀਡੀਓ 'ਚ। ਖਾ ਲਈਏ ਰੋਟੀ।